ਮਿਲਦਾ। ਸੰਸਾਰੀ ਵਸਤੂਆਂ ਤਾਂ ਮਿਲ ਜਾਣਗੀਆਂ, ਮੁਕਤੀ ਨਹੀਂ ਮਿਲਦੀ, ਤੇ ਖਹਿੜਾ ਨਹੀਂ ਛੁੱਟਦਾ। ਜੋ ਲੈਣਾ ਹੈ ਉਹ ਨਹੀਂ ਮਿਲਦਾ, ਜਿਹੜੀ ਚੀਜ਼ ਦੀ ਲੋੜ ਹੈ ਉਹ ਨਹੀਂ ਮਿਲਦੀ। ਉਹ ਮਿਲੂ ਜਿਹੜੇ ਛੱਡ ਜਾਣਾ ਸਭ ਕੁਝ। ਉਹ ਵੀ ਵੈਸੇ ਪਰਮੇਸ਼ਰ ਦੀ ਕਿਰਪਾ ਨਾਲ ਮਿਲਦਾ ਵੈਸੇ ਤਾਂ ਉਹ ਵੀ, ਪਰ ਉਹ ਤਾਂ ਜੇ ਕਿਸੇ ਪਾਸੇ ਚੱਲਦਾ ਰਹੇ ਉਹ ਤਾਂ ਮਿਲਦਾ ਹੀ ਰਹਿਣਾ, ਉਹਦਾ ਕੀ। ਔਰੰਗਜ਼ੇਬ ਵਿਰੋਧੀ ਖੜਾ ਸੀ ਦਸਮ ਪਾਤਸ਼ਾਹ ਦੇ, ਉਹਦੇ ਕੋਲ ਮਾਇਆ ਥੋੜੀ ਸੀ, ਗੁਰੂ ਘਰ ਥੋੜੀ ਮਾਇਆ ਸੀ ਔਰੰਗਜ਼ੇਬ ਕੋਲ। ਤੁਸੀਂ ਕਹਿੰਦੇ ਗੁਰੂ ਘਰ ਸਾਨੂੰ ਮਾਇਆ ਦਿੰਦਾ, ਔਰੰਗਜ਼ੇਬ ਕੋਲ ਕਿੱਥੋਂ ਆਈ ਸੀ? ਉਹ ਤਾਂ ਵਿਰੋਧੀ ਖੜਾ ਸੀ। ਵਜੀਦੇ ਕੋਲ ਕਿੱਥੋਂ ਆਈ ਸੀ? ਮੁਸਲਮਾਨਾਂ ਕੋਲ ਜ਼ਿਆਦਾ ਸੀ ਮਾਇਆ ਹਿੰਦੂਆਂ ਕੋਲ। ਪਤਾ ਨਹੀਂ ਸੁੱਤੇ ਪਏ ਨੇ। ਮਾਇਆ ਦਾ ਇਸ ਗੱਲ ਨਾਲ ਕੀ ਸੰਬੰਧ ਹੈ? ਵਜੀਦੇ ਉਹ ਗੁਰੂ ਘਰ ਦੇ ਵਿੱਚ ਤਾਂ ਆਪ ਚੱਕੀ ਪੀਹ ਕੇ ਪੰਜਮ ਪਾਤਸ਼ਾਹ ਆਟਾ ਰੋਟੀ ਪਕਾਉਂਦੇ ਰਹੇ ਨੇ, ਉਹਨਾਂ ਕੋਲ ਪੈਸੇ ਘੱਟ ਤੇ। ਉਹ ਮਾਇਆ ਤਾਂ ਹੁੰਦੀ ਹੋਈ ਮਨਮੁਖਾਂ ਕੋਲ ਹੈ ਜ਼ਿਆਦਾ। ਜਿਹਨੇ ਸੰਸਾਰ ਦਾ ਰਾਜ ਨਹੀਂ ਲੈਣਾ ਉਹਦੇ ਕੋਲ ਮਾਇਆ ਦਾ ਸੰਬੰਧ ਨਹੀਂ। ਮਾਇਆ ਦਾ ਸੰਬੰਧ ਜੋੜ ਕੇ ਤਾਂ ਇੱਥੇ ਫਸਣ ਵਾਲੀ ਗੱਲ ਹੈ। ਮਾਇਆ ਤਾਂ ਗਾਹਾਂ ਤੁਰਨ ਨਹੀਂ ਦਿੰਦੀ, ਰਾਹ ਰੋਕਣ ਵਾਲੀ ਚੀਜ਼ ਹੈ ਮਾਇਆ। ਇਹਨੂੰ ਤਾਂ ਮਨੋਂ ਤਿਆਗਦੇ ਨੇ, ਮਨੋਂ ਤਿਆਗ ਕੇ, ਮਨੋਂ ਦਾ ਮਤਲਬ ਤਿਆਗਣ ਦਾ, ਪਖੰਡ ਦਾ ਕਰਨਾ ਨਹੀਂ। ਸਰੀਰ ਮਾਇਆ ਦਾ, ਸਰੀਰ ਨੂੰ ਮਾਇਆ ਚਾਹੀਦੀ ਹੈ। ਜਿਹੜਾ ਪਰਮੇਸ਼ਰ ਦਿੰਦਾ ਉਹ ਤੋਂ ਇਨਕਾਰੀ ਵੀ ਨਹੀਂ ਹੋਣਾ, ਫਿਰ ਵੀ ਭਾਣੇ ਤੋਂ ਹੁਕਮ ਤੋਂ ਇਨਕਾਰੀ ਹੁੰਦੇ ਆ। ਜੇ ਮਹਾਤਮਾ ਬੁੱਧ ਰਾਜ ਛੱਡ ਕੇ ਚਲਿਆ ਗਿਆ, ਘਰੇ ਆਉਣਾ ਪਿਆ, ਫਿਰ ਵੀ ਹੁਕਮ ਦਾ ਵਿਰੋਧ ਕੀਤਾ ਸੀ ਉਹਨੇ। ਬਾਹਰੋਂ ਕੁਝ ਨਹੀਂ ਮਿਲਿਆ, ਘਰ ਉੱਥੇ ਹੀ ਆਉਣਾ ਪਿਆ। ਕੋਈ ਗਿਆਨ ਮਹਾਤਮਾ ਬੁੱਧ ਨੂੰ ਹੋਇਆ ਹੋਵੇ, ਗੱਲ ਗਲਤ ਹੈ। ਜੋ ਕੁਝ ਮਹਾਤਮਾ ਬੁੱਧ ਨੇ ਲਿਖਿਆ ਉਹ ਕੋਈ ਨਵਾਂ ਨਹੀਂ, ਸਾਰਾ ਹੀ ਪਹਿਲਾਂ ਗ੍ਰੰਥਾਂ 'ਚ ਲਿਖਿਆ ਹੋਇਆ। ਉਹ ਗ੍ਰੰਥ ਪੜ੍ਹ ਲਏ, ਉਹੀ ਗੱਲ ਲਿਖੀ। ਜੋ ਕੁਝ ਬਾਹਰ ਲਿਖਿਆ ਹੋਇਆ ਹੈ ਵੇਦ ਵਿੱਚ, ਉਹ ਤੋਂ ਇਲਾਵਾ ਇੱਕ ਲਫ਼ਜ਼ ਕੋਈ ਦੱਸਿਆ ਮੈਂ ਫਾਲਤੂ ਦੱਸਿਆ। ਉਹਨੇ ਤਾਂ ਨਾਲੇ ਸੰਸਾਰੀ ਸੁੱਖਾਂ ਦੀ ਗੱਲ ਕੀਤੀ ਹੈ ਮਹਾਤਮਾ ਬੁੱਧ ਨੇ ਤਾਂ। ਸੰਸਾਰੀ ਸੁੱਖ ਕਿਵੇਂ ਮਿਲਣਗੇ? ਕਿਸੇ ਸੰਸਾਰਕ ਦੁਖੀ ਆਦਮੀ ਨੂੰ ਦੇਖ ਕੇ ਉਹਦਾ ਦੁੱਖ ਘਰ ਛੱਡਦਾ। ਇਹਦਾ ਮਤਲਬ ਦੁੱਖ ਨੂੰ ਦਾਰੂ ਨਹੀਂ ਮੰਨਦਾ, ਸੁੱਖ ਨੂੰ ਰੋਗ ਨਹੀਂ ਮੰਨਦਾ। ਗੁਰਮਤਿ ਤੋਂ ਵਿਰੋਧੀ ਖੜਾ। ਇਸੇ ਕਰਕੇ ਪਰਮੇਸ਼ਰ ਦਾ ਉਹਨੂੰ ਦਰਸ਼ਨ ਨਹੀਂ ਹੋਇਆ ਮਹਾਤਮਾ ਬੁੱਧ ਨੂੰ। ਜਦ ਕੋਈ ਰੱਬ ਪੁੱਛਦਾ ਨਾ ਵੀ ਰੱਬ ਆਇਆ ਨਹੀਂ ਹੈ, ਚੁੱਪ ਕਰ ਜਾਂਦਾ। ਦਰਸ਼ਨ ਤਾਂ ਹੋਣਾ ਹੀ ਨਹੀਂ ਸੀ ਉਹਨੂੰ, ਦਰਸ਼ਨ ਕਿਵੇਂ ਹੋ ਜਾਂਦਾ? ਦੁੱਖ ਦਾਰੂ ਸੁੱਖ ਰੋਗ ਮੰਨਿਆ ਹੀ ਨਹੀਂ ਉਹਨੇ। ਉਹ ਤਾਂ ਸੰਸਾਰੀ ਦੁੱਖ ਨੂੰ ਬਹੁਤ ਬੁਰਾ ਪਾਪ ਸਮਝਦਾ ਸੀ ਵੀ ਇਹ ਪਾਪੀ ਹੈ, ਅਪਰਾਧੀ ਹੈ, ਕੋਈ ਦੁਖੀ ਨਹੀਂ ਹੋਣਾ ਚਾਹੀਦਾ। ਉਹ ਤਾਂ ਹੁਕਮ ਦੇ ਵਿਰੋਧ 'ਚ ਖੜਾ ਹੈ, ਜਿਹਨੇ ਦੁਖੀ ਪੈਦਾ ਕੀਤੇ ਨੇ ਉਹਨੂੰ, ਉਹ ਤਾਂ ਫਿਰ ਅਪਰਾਧੀ ਹੋਇਆ। ਪਰਮੇਸ਼ਰ ਤਾਂ ਅਪਰਾਧੀ ਹੋਇਆ ਉਹਦੀ ਨਿਗਾਹ 'ਚ। ਜੇ ਪਰਮੇਸ਼ਰ ਦੀ ਜਗ੍ਹਾ ਇਹਨੂੰ ਲਾ ਲਈਏ ਤਾਂ ਕਿਸੇ ਨੂੰ ਦੁਖੀ, ਦੇਖਣਾ ਨਹੀਂ ਚਾਹੁੰਦਾ ਫਿਰ। ਜਿਹੜਾ ਆਦਮੀ ਕਿਸੇ ਨੂੰ ਦੁਖੀ ਦੁਖੀ ਦੇਖਣਾ ਨਹੀਂ ਚਾਹੁੰਦਾ, ਉਹ ਵੀ ਗਿਆਨਵਾਨ ਨਹੀਂ ਹੈ, ਗਿਆਨਵਾਨ ਨਹੀਂ ਹੈ। ਉਹ ਜੀ ਤੇ ਦਇਆ ਨਹੀਂ ਜਾਣਦਾ ਕੀ ਹੁੰਦੀ ਹੈ। ਦਇਆ ਜਾਣੇ ਜੀ ਕੀ ਕੁਛ ਪੁੰਨ ਦਾਨ ਕਰੇ, ਉਹ ਨਹੀਂ ਜਾਣਦਾ। ਜਿਹਨੇ ਜੀ ਦੀ ਦਇਆ ਨਹੀਂ ਜਾਣੀ, ਉਹ ਜਾਤ ਵਾਲੀ ਦਇਆ ਜਾਣਦਾ ਹੈ। ਦੁੱਖ ਤਾਂ ਸਰੀਰਕ ਹੁੰਦੇ ਨੇ ਮਾਇਆ ਦੇ, ਸਰੀਰਕ ਸੁੱਖ ਹੁੰਦੇ ਨੇ। ਦੁੱਖ ਸੁੱਖ ਨੂੰ ਸਮ ਕਰਕੇ ਨਹੀਂ ਜਾਣ ਸਕਦਾ ਉਹ। ਜਿਹਨੇ ਦੁੱਖ ਸੁੱਖ ਨੂੰ ਸਮ ਕਰਕੇ ਜਾਣਿਆ, ਉਹ ਸੰਸਾਰ ਤੋਂ ਪਰੇ ਗਿਆ। ਜੇ ਸਮ ਕਰਕੇ ਜਾਣਦਾ, ਬੁੱਧ ਕਿਉਂ ਘਰ ਛੱਡ ਕੇ ਜਾਂਦਾ? ਇਹ ਸੰਸਾਰ ਤਾਂ ਪਰਮੇਸ਼ਰ ਦਾ ਬਣਾਇਆ, ਤੂੰ ਇਹਨੂੰ ਕਿਵੇਂ ਪਲਟ ਦੇਗਾ? ਫਿਰ ਪਲਟਤੇ ਉਹਨੇ ਸਾਰੇ। ਸੰਸਾਰ ਦਾ ਸੁੱਖ, ਉਹਨੂੰ ਅਕਲ ਆ ਗਈ ਵੀ ਸੰਸਾਰ ਦਾ ਸੁੱਖ ਘਰ ਰਹਿ ਕੇ ਹੀ ਹੈ। ਆਪ ਬਾਹਰ ਜਾ ਕੇ ਦੁਖੀ ਰਿਹਾ। ਕਹਿਣ ਦਾ ਮਤਲਬ ਇਹ ਸੀ, ਉਹ ਸਮਝਦਾ ਸੀ ਸ਼ਾਇਦ ਤਪੱਸਿਆ ਕਰਨ ਦੇ ਵਿੱਚ ਬਾਹਰ ਜਾਣ 'ਚ ਸੁੱਖ ਹੈ। ਸਗੋਂ ਦੁਖੀ ਹੋ ਗਿਆ, ਘਰ ਛੱਡ ਕੇ ਮੁੜ ਕੇ ਆ ਗਿਆ ਵੀ ਸੁੱਖ ਭਾਈ ਘਰ ਰਹਿਣ 'ਚ, ਮੈਂ ਗਲਤੀ ਕੀਤੀ ਜਾ ਕੇ, ਆਪਣੀ ਗਲਤੀ ਮੰਨ ਲਈ। ਭਾਈ ਨਹੀਂ ਗਿਆਨ ਹੋਇਆ ਉਹਨੂੰ, ਹੋਰ ਨਹੀਂ ਹੋਇਆ। ਜਿਹੜਾ ਪਹਿਲਾਂ ਭੁਲੇਖਾ ਸੀ ਉਹੀ ਨਿਕਲਿਆ, ਹੋਰ ਕੀ ਗਿਆਨ ਹੋਣਾ ਸੀ ਉਹਨੂੰ? ਇਹੀ ਉਹਨੇ ਲਿਖਿਆ। ਸੰਸਾਰੀ ਗੱਲ ਹੈ ਉਹਦੇ ਕੋਲ।
ਦਾਸੈ ਏਕ ਨਿਹਾਰਿਆ ਸਭ ਕਿਛ ਦੇਵਨ ਹਾਰ, ਸਾਥ ਸਾਥ ਸਿਮਰਤ ਰਹੈ ਨਾਨਕ ਦਰਸ ਆਧਾਰ।
ਸਾਥ ਸਾਥ ਸਿਮਰਨ ਰਹੇ, ਜਦ ਨਿਹਾਲ ਲੈਂਦਾ ਉਹ ਤੋਂ ਬਾਅਦ ਸਾਥ ਸਾਥ ਸਿਮਰਨ ਸ਼ੁਰੂ ਹੁੰਦਾ। ਸਿਮਰਨ ਤਾਂ ਪਹਿਲਾਂ ਵੀ ਹੋ ਜਾਂਦਾ ਉਹਦਾ, ਜਦ ਨਾਮ ਦੀ ਭੁੱਖ ਜਾਗਦੀ ਹੈ, ਪਰ ਉਹ ਸਾਥ ਸਾਥ ਨਹੀਂ ਰਹਿੰਦਾ, ਸਾਥ ਸਾਥ ਨਹੀਂ ਰਹਿੰਦਾ। ਫਿਰ ਨਿਹਾਰੇ ਦੇ ਬਾਅਦ ਸਾਥ ਸਾਥ ਹੋ ਜਾਂਦਾ, ਪਹਿਲਾਂ ਫਰਕ ਹੁੰਦਾ।
ਨਾਨਕ ਦਰਸ ਆਧਾਰ, ਨਾਨਕ ਦਰਸ਼ ਆਧਾਰ,
ਨਾਨਕ ਦਰਸ ਆਧਾਰ, ਦਰਸ਼ਨ ਹੀ ਆਧਾਰ ਹੈ ਹੁਣ ਉਹਦਾ। ਜੋ ਦੇਖ ਰਿਹਾ ਹੈ ਉਹਦੇ ਤੇ ਟਿਕਿਆ ਹੋਇਆ, ਸੁਰਤ ਸ਼ਬਦ ਤੇ ਟਿਕੀ ਹੋਈ ਹੈ। ਜੋ ਸੁਰਤ ਸ਼ਬਦ ਨਾਲ ਜੁੜੀ ਹੈ ਉਹੀ ਉਹਦੀ ਟੇਕ ਬਣ ਗਈ। ਆਧਾਰ ਮਾਇਆ ਨਹੀਂ ਰਹੀ, ਆਧਾਰ ਸਰੀਰ ਨਹੀਂ ਰਿਹਾ, ਆਧਾਰ ਸੰਸਾਰ ਨਹੀਂ ਰਿਹਾ, ਆਧਾਰ ਹੁਕਮ ਹੋ ਗਿਆ। ਗੁਰ ਕੇ ਭਾਣਾ ਆਧਾਰ ਹੋ ਗਿਆ। ਗੁਰ ਕੇ ਭਾਣੇ ਜੇ ਚੱਲੇ ਭਾਈ, ਗੁਰ ਕਾ ਭਾਣਾ ਹੀ ਬਹੁਤ ਬਣ ਗਿਆ ਉਹਦੇ ਵਾਸਤੇ, ਆਧਾਰ ਬਣ ਗਿਆ ਉਹ।
ਵਿੱਚ ਬੋਹਿਥ ਬੈਠਾ ਹੈ।
ਭਵ ਸਾਗਰ 'ਚ ਆਧਾਰ ਬਣ ਗਿਆ ਉਹ, ਭਵ ਸਾਗਰ ਡੁੱਬਦਾ ਹੀ ਨਹੀਂ ਉਹ। ਭਵ ਸਾਗਰ ਵਿੱਚ ਆਧਾਰ ਕਿਹਨੂੰ ਬਣਾਉਣਾ ਹੈ? ਪਹਿਲਾਂ ਭਵ ਸਾਗਰ ਆਧਾਰ ਹੈ। ਜੇ ਮਾਇਆ ਆਧਾਰ ਹੈ, ਭਵ ਸਾਗਰ ਆਧਾਰ ਹੈ। ਜੇ ਪਾਣੀ ਆਧਾਰ ਹੈ, ਸਰੀਰ ਪਾਣੀ ਦਾ ਬੁਲਬੁਲਾ ਹੈ ਨਾ। ਸਰੀਰ ਕੀ ਹੈ? ਜਲ ਤੇ ਤ੍ਰਿਭਵਨ ਸਾਜੇ। ਜੇ ਸਰੀਰ ਆਧਾਰ ਹੈ, ਪਾਣੀ ਆਧਾਰ ਹੈ। ਜੇ ਪਾਣੀ ਆਧਾਰ ਹੈ ਤਾਂ ਸਾਗਰ ਆਧਾਰ ਹੈ। ਜੇ ਪਾਣੀ ਤੇ ਟਿਕਿਆ ਹੋਇਆ ਤਾਂ ਸਮੁੰਦਰ 'ਤੇ ਟਿਕਿਆ ਹੋਇਆ, ਹੋਰ ਕਾਹ ਟਿਕਿਆ ਹੋਇਆ
ਬੋਹਿਤ ਤੇ ਨਹੀਂ ਹੈ, ਬੋਹਿਤ ਤੇ ਨਹੀਂ ਹੈ।
ਹੈ? ਉਹ ਤੇ ਤਾਂ ਪਾਣੀ ਛੱਡ ਕੇ ਹੋਊਗਾ, ਜਾਂ ਜਹਾਜ਼ 'ਚ ਆਧਾਰ ਹੋਊਗਾ, ਪਾਣੀ 'ਚ ਨਹੀਂ ਰਹਿਣਾ। ਜੇ ਪਾਣੀ ਜਾਂ ਜਹਾਜ਼ 'ਚ ਨਹੀਂ ਹੈ। ਸਰੀਰ ਛੱਡੇ ਤੋਂ ਬਿਨਾਂ, ਜਿਉਂਦੇ ਹੀ ਸਰੀਰ ਛੱਡੇ ਤੋਂ ਬਿਨਾਂ ਆਧਾਰ ਕਿਵੇਂ ਹੋ ਜੂ? ਐ ਛੱਡ ਹੁੰਦਾ ਜਿਉਂਦੇ ਹੀ ਆਧਾਰ ਬਦਲ ਗਿਆ। ਸੁਰਤ ਸ਼ਬਦ ਵਿੱਚ ਚਲੀ ਗਈ। ਹੁਣ ਪਹਿਲਾਂ ਧਿਆਨ ਸਰੀਰ ਤੇ ਹੁੰਦਾ, ਫਿਰ ਸ਼ਬਦ ਚਲਿਆ ਗਿਆ। ਸਰੀਰ 'ਚ ਧਿਆਨ ਹੀ ਨਹੀਂ। ਜਿਹੜੀ ਚੀਜ਼ 'ਚ ਧਿਆਨ ਨਹੀਂ ਹੁੰਦਾ, ਕੋਲੋਂ ਚੱਕ ਕੇ ਕੋਈ ਲੈ ਜਾ, ਪਤਾ ਨਹੀਂ ਲੱਗਦਾ। ਸਾਡੇ ਕੋਲੋਂ ਹੀ ਕਈ ਵਾਰ ਕੋਈ ਚੀਜ਼ ਲੈ ਜਾਂਦਾ, ਧਿਆਨ ਨਹੀਂ, ਕੌਣ ਲੈ ਕੇ ਕਹਿੰਦਾ ਵੀ ਪਤਾ ਨਹੀਂ, ਧਿਆਨ ਨਹੀਂ ਰਿਹਾ। ਉਹ ਜਸਵਿੰਦਰ ਦੀ ਜੁੱਤੀ ਲੈ ਗਏ ਸੀ ਉੱਥੇ ਚੱਕ ਕੇ, ਉੱਤੇ ਬੈਠਿਆ ਥੱਲੇ ਬੈਂਚ ਤੇ ਜੁੱਤੀ, ਮੁੰਡਾ ਥੱਲੇ ਦੀ ਪਿੱਛੇ ਦੀ ਵੜ ਕੇ ਲੈ ਗਿਆ ਸੀ ਚਾਬੀ ਨੂੰ ਸਟੇਸ਼ਨ ਤੋਂ, ਜਾਂ ਲਖਨਊ ਗਏ ਸੀ ਆਪਾਂ, ਲੈ ਗਿਆ ਸੀ ਨਾ, ਕਿਉਂਕਿ ਧਿਆਨ ਨਹੀਂ ਸੀ, ਚਾਰੇ ਪਾਸੇ ਬੈਠੇ ਆ। ਹੈ ਨਹੀਂ ਆ ਵੀ ਮੂਹਰੇ ਦੀਂਦੀ ਨਹੀਂ ਜੁੱਤੀ, ਧਿਆਨ ਨਹੀਂ ਹੈ। ਉਹਨੇ ਸਾਰਾ ਦੇਖ ਲਿਆ ਵੀ ਇਹਨਾਂ ਦਾ ਧਿਆਨ ਕਿੱਥੇ, ਉਹ ਥੱਲੇ ਦੀ ਬੈਂਚ ਤੇ ਵੜਿਆ, ਜੁੱਤੀ ਲੈ ਗਿਆ। ਜਦ ਪਾਉਣ ਲੱਗੇ ਜਾਂ ਧਿਆਨ ਗਿਆ, ਜੁੱਤੀ ਹੈ ਨਹੀਂ। ਬੈਠਿਆਂ ਤੇ ਗੱਲਾਂ ਕਰਦਿਆਂ ਤੇ ਲੈ ਗਿਆ। ਧਿਆਨ ਦੀ ਗੱਲ ਹੈ। ਸਰੀਰ ਜਦ ਧਿਆਨ ਨਹੀਂ ਸਰੀਰ 'ਚ, ਸਰੀਰ ਨੂੰ ਜਾਂ ਜੰਮ ਲੈ ਜਾਂਦਾ, ਪਤਾ ਹੀ ਨਹੀਂ ਲੱਗਦਾ। ਧਿਆਨ ਹੀ ਨਹੀਂ। ਸਾਡਾ ਧਿਆਨ ਸਰੀਰ 'ਚ ਹੈ, ਤਾਂ ਜਾਂ ਸਰੀਰ ਨੂੰ ਖਤਰਾ ਹੁੰਦਾ ਜਦ ਕਾਂਬਾ ਲੱਗ ਜਾਂਦਾ। ਜਦੋਂ ਧਿਆਨ ਹੀ ਨਹੀਂ ਸਰੀਰ 'ਚ। ਕਬੀਰ ਇਹ ਮਿਸਾਲ ਦੇ ਰਿਹਾ, ਜਦੋਂ ਮਿਰਗ ਦਾ ਧਿਆਨ ਨਾਦ ਵਿੱਚ ਉਹ ਹੁੰਦਾ ਹੈ, ਜੇ ਉਸ ਵੇਲੇ ਮਿਰਗ ਨੂੰ ਮਾਰ ਦਈਏ, ਧਿਆਨ ਉਹਦਾ ਨਾਦ 'ਚ ਰਹਿ ਜਾਂਦਾ, ਬਸ ਉੱਥੇ ਉਦੋਂ ਸਰੀਰ ਤੋਂ ਪਰੇ ਹੁੰਦਾ ਜੁੜਿਆ। ਤਾਂ ਦੇ ਰਿਹਾ ਮਿਸਾਲ। ਅਸਲ 'ਚ ਮਿਰਗ ਦੀ ਤਾਂ ਗੱਲ ਕਰ ਰਿਹਾ ਨਾ, ਇੰਨਾ ਮਿਰਗ ਮਤਲਬ ਹੈ ਧਿਆਨ ਉਹਦਾ ਉਹਦੇ ਵਿੱਚ ਚਲਿਆ ਜਾਂਦਾ ਕਿ ਉਹਨੂੰ ਚਾਹੇ ਕੰਨ ਤੇ ਫੜ ਲਿਆ ਜਾ ਕੇ, ਉਹਨੂੰ ਪਤਾ ਹੀ ਨਹੀਂ ਲੱਗਦਾ ਮੇਰੇ ਕੋਲ ਬੰਦਾ ਆ ਗਿਆ।
ਧਿਆਨ ਦੀ ਗੱਲ ਨਹੀਂ। ਇਸ ਕਰਕੇ ਗਿਆਨ ਤੇ ਬਿਨਾਂ ਧਿਆਨ ਨਹੀਂ ਹੈ, ਨਿਹਾਰੇ ਤੇ ਬਿਨਾਂ ਧਿਆਨ ਨਹੀਂ ਜੁੜਨਾ। ਗਿਆਨ ਦਾ ਮਤਲਬ ਦੇਖ ਲੈਣਾ, ਦਰਸ਼ਨ ਤੋਂ ਬਿਨਾਂ ਧਿਆਨ ਨਹੀਂ ਲੱਗਦਾ। ਦਰਸ਼ਨ ਪਹਿਲਾਂ, ਧਿਆਨ ਬਾਅਦ ਚ। ਜਿਹੜੇ ਪਹਿਲਾਂ ਹੁਣ ਧਿਆਨ ਲਾਉਂਦੇ ਨੇ ਜੋਗੀ, ਕਿਹਦਾ ਲਾਉਂਦੇ ਨੇ? ਦਰਸ਼ਨ ਕਰਨ ਵਾਸਤੇ ਧਿਆਨ ਲਾਉਂਦੇ ਨੇ। ਵਾਹ ਬਈ ਵਾਹ। ਇਸੇ ਕਰਕੇ ਪ੍ਰਾਪਤੀ ਨਹੀਂ ਜੋਗੀਆਂ ਨੂੰ ਕੋਈ ਹੋ ਰਹੀ। ਦਰਸ਼ਨ ਕਰਨ ਵਾਸਤੇ ਧਿਆਨ ਨਹੀਂ ਲੱਗਦਾ। ਦਰਸ਼ਨ ਕਰਨ ਵਾਸਤੇ ਧਿਆਨ ਲੱਗ ਸਕਦਾ ਹੈ, ਪਰ ਜਿਹਦਾ ਦਰਸ਼ਨ ਕਰਨਾ ਜੋ ਉਹਦੇ ਬਾਰੇ ਗਿਆਨ ਹੋਵੇ। ਗਿਆਨ ਤਾਂ ਜੋਗੀਆਂ ਨੂੰ ਹੈ ਨਹੀਂ ਕੀ ਹੈ। ਗੁਰਬਾਣੀ ਉਹਦਾ ਗਿਆਨ ਕਰਾ ਰਹੀ ਹੈ। ਗਿਆਨ ਕਰਾਉਂਦੇ ਕਰਾਉਂਦੇ ਧਿਆਨ ਉਧਰ ਟਿਕ ਰਿਹਾ ਹੈ। ਗਿਆਨ ਕਰਾਉਂਦੇ ਕਿੱਥੇ ਹੈ ਕੀ ਚੀਜ਼, ਕਿਹੜੀ ਚੀਜ਼ ਕਿੱਥੇ ਹੈ, ਕਿਵੇਂ ਉਹ ਕਿੱਥੇ, ਦੱਸਦੇ ਦੱਸਦੇ ਧਿਆਨ ਜਾ ਉੱਥੇ ਟਿਕ ਗਿਆ, ਉੱਥੋਂ ਹੀ ਪ੍ਰਗਟ ਹੋ ਜਾਂਦਾ। ਧਿਆਨ ਟਿਕੇ ਤੋਂ ਟਿਕਿਆ ਰਹਿੰਦਾ ਹੈ ਜਦ ਸਤ ਸੰਤੋਖ ਦੀ ਅਵਸਥਾ ਦੇ ਵਿੱਚ ਧਿਆਨ ਟਿਕਦਾ ਹੈ। ਇਹ ਸਤ ਸੰਤੋਖ ਦਾ ਹੀ ਗਿਆਨ ਹੈ ਗੁਰਬਾਣੀ 'ਚ, ਉਦੋਂ ਗਾਹਾਂ ਦਾ ਗਿਆਨ ਨਹੀਂ ਹੈ। ਸਤ ਸੰਤੋਖ ਵਿਚਾਰੋ ਹੈ, ਸਤ ਸੰਤੋਖ ਤੱਕ ਦਾ ਗਿਆਨ ਹੈ। ਐਸਾ ਸੰਤੋਖ ਹੈ ਜਿਹੜਾ ਮਾਇਆ ਜਿਹਨੂੰ ਹਿਲਾ ਨਹੀਂ ਸਕਦੀ। ਕਿਸੇ ਵੀ ਮਾਇਆ ਦੇ ਜਾਂ ਕਿਸੇ ਵੀ ਲੋਭ ਦੇ ਝੌਂਕੇ ਨਾਲ ਇਹ ਡੋਲਦਾ ਨਹੀਂ ਸੰਤੋਖ। ਸਤ ਸੰਤੋਖ ਉਹਨੂੰ ਕਹਿੰਦੇ ਨੇ। ਪੱਕਾ ਸੰਤੋਖ ਹੈ, ਪੱਕਾ ਬਿਲਕੁਲ ਸੱਚਾ ਸੰਤੋਖ ਹੈ, ਝੂਠਾ ਸੰਤੋਖ ਨਹੀਂ। ਇਹ ਜਿਹੜੇ ਸੰਤ ਨੇ ਸੰਤੋਖੀ ਆਪਣੇ ਆਪ ਨੂੰ ਜ਼ਾਹਰ ਕਰਦੇ ਨੇ, ਝੂਠਾ ਸੰਤੋਖ ਹੈ ਉਹਨਾਂ ਦਾ। ਗੁਰਬਾਣੀ ਦੀ ਸੋਝੀ ਬਿਨਾਂ ਸੱਚਾ ਸੰਤੋਖ ਹੋ ਹੀ ਨਹੀਂ ਸਕਦਾ। ਮਨੋਂ ਤਿਆਗੇ ਤੇ ਬਿਨਾਂ ਬਾਣੀ, ਮਨੋਂ ਤਿਆਗੇ ਤੇ ਬਿਨਾਂ ਮਾਇਆ ਖਹਿੜਾ ਛੱਡਦੀ ਹੋਈ ਨਹੀਂ। ਮਨੋਂ ਤਿਆਗਣਾ ਸੱਚਾ ਸੰਤੋਖ ਹੈ। ਤਿਆਗਣ ਦੁਨੀਆ ਨੂੰ ਦਿਖਾਉਣ ਵਾਸਤੇ ਤਿਆਗਣਾ ਝੂਠਾ ਸੰਤੋਖ ਹੈ। ਜੋਗੀ ਦੁਨੀਆ ਨੂੰ ਦਿਖਾਉਣ ਵਾਸਤੇ ਤਿਆਗਦੇ ਨੇ। ਫਿਰ ਮੰਗਣ ਕੀ ਜਾਂਦੇ ਨੇ, ਭਿੱਖਿਆ ਕੀ ਲੈਣ ਜਾਂਦੇ ਨੇ? ਜੇ ਸੰਤੋਖ ਹੈ ਫਿਰ ਭਿੱਖਿਆ ਕਾਹਦੇ ਲੈਣ ਜਾਂਦੇ ਨੇ? ਮੰਗਣ ਦਾ ਫਿਰ ਕੀ ਮਤਲਬ ਰਹਿ ਗਿਆ? ਜੇ ਸੰਤੋਖ ਆਪੇ ਦਊਗਾ, ਬੈਠੇ ਰਹੋ ਫਿਰ। ਜੇ ਤੁਹਾਨੂੰ ਇੰਨਾ ਹੀ ਪੱਕਾ ਹੈ ਵੀ ਜਿਹਨੇ ਦੇਣਾ ਆਪੇ ਦਊਗਾ, ਫਿਰ ਬੈਠੇ ਰਹੋ ਤੇ ਆਪੇ ਦਊ, ਜਾਂ ਫਿਰ ਕਰਕੇ ਖਾਓ।
ਉਹ ਇਹੋ ਜਿਹਾ ਸੰਤੋਖ ਨਹੀਂ ਸੀ, ਗਿਆਨ ਵਾਲਾ ਸੰਤੋਖ ਨਹੀਂ ਸੀ, ਅਗਿਆਨਤਾ ਤੋਂ ਪੈਦਾ ਹੋਇਆ ਸੰਤੋਖ ਸੀ।
ਪੌੜੀ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ।
ਇਸ ਕਰਕੇ ਉਹ ਕਿਹਾ ਸੀ ਮੁੰਦਾ ਸੰਤੋਖ, ਸੰਤੋਖ ਦੀਆਂ ਮੁੰਦਰਾਂ ਪਾ ਲੀਆਂ ਮੁੰਦਰਾਂ ਕੰਨਾਂ 'ਚ, ਅੰਦਰਲੇ ਸਰੀਰ ਮਨ ਨੂੰ ਪਾ ਮੁੰਦਰਾਂ ਤੋਂ ਇੱਕ ਸੰਤੋਖ ਦੀ ਕੋਈ ਪਾ ਲੈ ਮੁੰਦਰਾ, ਬਾਹਰਲੇ ਦਾ ਸਰੀਰ ਨੂੰ ਪਾਈਆਂ ਨੇ ਦੋ ਮੁੰਦਰਾਂ, ਸੰਤੋਖ ਨੂੰ ਦੀ ਮੁਦਰਾ ਉਹਨੂੰ ਪਾ। ਸੰਤੋਖ ਦੇ ਦਾਇਰੇ 'ਚ ਬੰਦ ਕਰ ਮਨ ਨੂੰ, ਨਹੀਂ ਜਾਣਾ ਮੰਗਣ। ਸਰਮਪਦ ਝੋਲੀ, ਜਾਂ ਫਿਰ ਆਪਣੀ ਮਿਹਨਤ ਕਰ, ਜੋ ਦਊਗਾ ਖਾਲੀ, ਇੱਛਾ ਨਾ ਕਰ ਕਿ ਪੈਦਾ ਕੀ ਹੋਊਗਾ ਕੀ ਮਿਲੂਗਾ, ਸ਼ਰਮ ਕਰ। ਦੁਨੀਆ ਕਰਦੀ ਹੈ, ਜਿਨ੍ਹਾਂ ਨੇ ਮੰਗਣ ਜਾਣਾ ਉਹ ਸ਼ਰਮ ਕਰਦੇ ਨੇ, ਆਪਣੀ ਮਿਹਨਤ ਕਰਦੇ ਨੇ। ਤੇਰੇ ਨਾਲੋਂ ਤਾਂ ਫਿਰ ਉਹ ਚੰਗੇ ਨੇ ਜਿਹੜੀ ਚੀਜ਼ ਦੀ ਮਿਹਨਤ ਕਰਦੇ ਨੇ, ਉਹਨਾਂ ਕੋਲ ਹੈ ਤਾਂ ਸਹੀ। ਨਾ ਤੇਰੇ ਕੋਲ ਮਾਇਆ ਮਿਲੀ ਨਾ ਰਾਮ, ਦੋਵੇਂ ਗਏ ਤੇਰੇ। ਮਾਇਆ ਮੰਗਣ ਜਾਂਦਾ, ਰਾਮ ਤੇਰੇ ਕੋਲ ਜੋ ਹੈ ਨਹੀਂ। ਕੀ ਨਿਕਲਿਆ ਜੋਗੀਆਂ ਕੋਲੋਂ? ਕੁਝ ਵੀ ਨਹੀਂ ਨਿਕਲਿਆ। ਜਾਂ ਗੁਰੂ ਨਾਨਕ ਨਾਲ ਗੱਲ ਹੋਈ, ਕੀ ਨਿਕਲਿਆ? ਕੁਝ ਵੀ ਨਹੀਂ ਨਿਕਲਿਆ, ਨਾ ਮਾਇਆ ਨਾ ਰਾਮ।
ਮਾਇਆ ਨਾ ਰਾਮ।
ਕਿਉਂ? ਜਦ ਸਮਾਧੀ ਲਾ ਰਿਹਾ ਤਾਂ ਉਹਦਾ ਚਲਾ ਰਿਹਾ। ਕਬੀਰ ਮਾਲਾ ਫੇਰ ਰਿਹਾ ਤਾਂ ਉਹਦਾ ਫੇਰ ਰਿਹਾ। ਮਿਲ ਜੂ ਕਿ ਨਹੀਂ ਮਿਲ ਜੂ, ਮਿਲ ਜੂ ਕਿ ਨਹੀਂ ਮਿਲ ਜੂ। ਮਿਲਣਾ ਕੀ ਸੀ ਉੱਥੇ, ਰੋਜ਼ ਮਿਲਦਾ ਹੀ ਨਹੀਂ ਸੀ ਕੁਝ। ਜਿਹੜੀ ਚੀਜ਼ ਦੇ ਵਿੱਚ ਦੁਬਿਧਾ ਨਹੀਂ ਜਾ ਰਹੀ, ਉੱਥੇ ਰੋਗ ਵਿਆਪਦੇ ਰਹਿੰਦੇ ਨੇ, ਉੱਥੇ ਸਗੋਂ ਮਨ ਡਿਸਟਰਬ ਹੁੰਦਾ ਰਹਿੰਦਾ ਹੈ, ਉੱਥੇ ਮਨ ਉਪਾਧੀ ਕਰਦਾ ਰਹਿੰਦਾ ਹੈ, ਉੱਥੇ ਮਨ ਦੇ ਵਿੱਚ ਹਿਲਚੁਲ ਬਣੀ ਰਹਿੰਦੀ ਹੈ। ਦੁਬਿਧਾ ਵਿਆਪੈ ਰੋਗ, ਦੁਬਿਧਾ ਵੀ ਤਾਂ ਰੋਗ ਵਿਆਪਦੇ ਨੇ।